Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ, ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ। ਤਾਂ ਅੱਜ ਆਪਾਂ ਇੱਕ ਬਹੁਤ ਹੀ ਤੁਹਾਡੇ ਵਾਸਤੇ ਇੰਪੋਰਟੈਂਟ ਇੱਕ ਇਸ ਤਰ੍ਹਾਂ ਦੀ ਹਰਬਸ, ਇੱਕ ਜੜੀ ਬੂਟੀ ਲੈ ਕੇ ਮੈਂ ਹਾਜ਼ਰ ਹੋਈ ਹਾਂ। ਉਹਦੀਆਂ ਜਾਣਕਾਰੀ, ਇਨਫੋਰਮੇਸ਼ਨ, ਜੋ ਵੀ ਉਹਦੇ ਲਾਭ ਆ ਤੇ ਉਹ ਮੈਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਈ ਹਾਂ। ਸਾਰਿਆਂ ਨੇ ਸੁਣਿਆ ਹੀ ਹੋਣਾ ਕਿ ਸਫੇਦ ਮੂਸਲੀ ਜਿਹੜੀ ਆ, ਉਹ ਇੱਕ ਬਹੁਤ ਹੀ ਨੈਚੁਰਲ ਜੜੀ ਬੂਟੀ ਆ, ਜਿਹੜੀ ਕਿ ਆਯੁਰਵੈਦਿਕ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਭਰੋਸੇਯੋਗ ਮੰਨਿਆ ਜਾਂਦਾ ਤੇ ਲਾਭਦਾਇਕ ਮੰਨਿਆ ਜਾਂਦਾ। ਅੱਜ ਆਪਾਂ ਉਹਦੇ ਬਾਰੇ ਗੱਲ ਕਰਨ ਲੱਗੇ ਹਾਂ। ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਆਜੋ ਆਪਾਂ ਫਿਰ ਤੁਹਾਡਾ ਟਾਈਮ ਆ ਜਿਹੜਾ ਵੇਸਟ ਨਾ ਕਰਦੇ ਹੋਏ ਆਪਾਂ ਸਟਾਰਟ ਕਰਦੇ ਹਾਂ ਕਿ ਸਫੇਦ ਮੁਸਲੀ ਕੀ ਹੈਗੀ ਆ। ਸਫੇਦ ਮੁਸਲੀ ਇੱਕ ਇਹੋ ਜਿਹੀ ਇੱਕ ਜੜੀ ਬੂਟੀ ਆ ਜਿਹੜੀ ਕਿ ਜਿਹਦੀ ਜੜ ਹੈਗੀ ਆ, ਉਹ ਜਿਹੜੀ ਜੜ ਹੈਗੀ ਆ, ਉਹ ਬਹੁਤ ਵਰਦਾਨ ਮੰਨੀ ਜਾਂਦੀ ਆ। ਆਮ ਤੌਰ ਤੇ ਇਹਨੂੰ ਜਿਹੜੇ ਪੁਰਾਣੇ ਰਾਜੇ ਮਹਾਰਾਜੇ ਜਾਂ ਕੋਈ ਹੋਰ ਰਿਸ਼ੀ ਮੁਨੀ ਸੀਗੇ, ਉਹ ਇਹਨੂੰ ਜਿਹੜੀਆਂ ਕਿ ਜਿਨਸੀ ਸਮੱਸਿਆਵਾਂ ਹੁੰਦੀਆਂ, ਸਮਝ ਸਕਦੇ ਹੋ ਤੁਸੀਂ ਕਿ ਜਿਨਸੀ ਸਮੱਸਿਆਵਾਂ ਕੀ ਹੁੰਦੀਆਂ, ਉਹਦੇ ਵਿੱਚ ਵਰਤਿਆ ਜਾਂਦਾ ਸੀਗਾ। ਜਿਵੇਂ ਕਿਸੇ ਨੂੰ ਮੇਲ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਤਾਂ ਉਹਦੇ ਵਿੱਚ ਇਹਨੂੰ ਕੋਈ ਕਮਜ਼ੋਰੀ ਆ, ਕੋਈ ਮਤਲਬ ਬੇਬੀ ਨਹੀਂ ਕਨਸੀਵ ਹੋ ਪਾਉਂਦੇ, ਹੈ ਨਾ, ਉਹਦੇ ਵਾਸਤੇ ਮਰਦ ਜਿਹੜੇ ਆ ਕਮਜ਼ੋਰ ਹੈਗੇ ਆ, ਜਾਂ ਕੋਈ ਸ਼ੁਕਰਾਣੂਆਂ ਦੀ ਕਮੀ ਹੈਗੀ ਆ, ਤਾਂ ਉਹਦੇ ਵਾਸਤੇ ਜਿਹੜੀ ਇਹ ਸਫੇਦ ਮੂਸਲੀ ਬਹੁਤ ਹੀ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈਗੀ ਆ। ਤੇ ਬਹੁਤ ਘੱਟ ਲੋਕ ਜਾਣਦੇ ਹੈਗੇ ਆ ਕਿ ਇਹ ਜਿਨਸੀ ਰੋਗਾਂ ਤੋਂ ਇਲਾਵਾ ਇਹਦੇ ਹੋਰ ਵੀ ਬਹੁਤ ਜ਼ਿਆਦਾ ਬੈਨੀਫਿਟ ਹੈਗੇ ਆ, ਜਿਨ੍ਹਾਂ ਬਾਰੇ ਆਪਾਂ ਅੱਜ ਗੱਲ ਕਰਨ ਲੱਗੇ ਹੈਗੇ ਆ। ਹੁਣ ਇਹਦੇ ਵਿੱਚ ਕੀ ਹੈਗਾ ਕਿ ਮਰਦਾਨਾ ਬਿਮਾਰੀਆਂ ਬਾਰੇ ਤਾਂ ਜੋ ਤੁਸੀਂ ਉਹਦੇ ਬਾਰੇ ਪੜ੍ਹ ਹੀ ਸਕਦੇ ਆ ਕਿ ਉਹਦੇ ਵਾਸਤੇ ਕੀ ਕੀ ਆਪਾਂ ਨੂੰ ਇਹ ਕਰਦੀ ਆ ਤੇ ਕੀ ਇਹਦੇ ਲਾਭ ਹੈਗੇ ਆ। ਬਹੁਤ ਜ਼ਿਆਦਾ ਇਹ ਫਾਇਦੇਮੰਦ ਹੈਗੀ। ਮਤਲਬ ਅਗਰ ਉਸ ਤੋਂ ਇਲਾਵਾ ਜਿਹੜੇ ਹੋਰ ਫਾਇਦੇ ਹੈਗੇ ਆ, ਜੇ ਤੁਹਾਨੂੰ ਰੋਜ਼ਾਨਾ ਹਾਈਪਰਟੈਂਸ਼ਨ ਆ, ਗੈਂਠੀਆ, ਤਾਂ ਉਹਦੇ ਵਿੱਚ ਇਹ ਸਫੇਦ ਮੂਸਲੀ ਜਿਹੜੀ ਇੱਕ ਵਰਦਾਨ ਦਾ ਕੰਮ ਕਰਦੀ ਆ, ਕਿਉਂਕਿ ਇੱਕ ਚੀਜ਼ ਇੱਕ ਬਿਮਾਰੀ ਦਾ ਇਲਾਜ ਹੀ ਨਹੀਂ ਹੁੰਦੀ, ਤਾਂ ਉਹ ਹੋਰ ਵੀ ਬਿਮਾਰੀਆਂ ਨੂੰ ਸਹੀ ਕਰਦੀ ਆ। ਤੇ ਇਹ ਕੀ ਕਰਨਾ, ਜੇ ਤੁਸੀਂ ਕਿਸੇ ਨੂੰ ਪਥਰੀ ਦੀ ਸਮੱਸਿਆ ਹੈ, ਗੁਰਦੇ ਦੇ ਵਿੱਚ ਕੋਈ ਪਥਰੀ ਆ, ਤਾਂ ਜਿਹੜੀ ਇਹ ਸਫੇਦ ਮੂਸਲੀ ਆ, ਜਿਹਨੂੰ ਚਿੱਟੀ ਮੂਸਲੀ ਵੀ ਆਪਾਂ ਕਹਿੰਦੇ ਆ, ਉਹਦੀ ਜਿਹੜੀ ਜੜ੍ਹ ਹੈਗੀ ਆ, ਉਹਦਾ ਇੱਕ ਤੁਸੀਂ ਪਾਊਡਰ ਬਣਾ ਲੈਣਾ ਤੇ 1 ਗ੍ਰਾਮ ਲੈਣਾ, ਤਾਂ ਉਹਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਘੋਲ ਲੈਣਾ ਤੇ ਮਾਰਨਿੰਗ ਜਾਂ ਸਵੇਰੇ ਜਾਂ ਸ਼ਾਮ ਨੂੰ ਮਰੀਜ਼ ਨੂੰ ਇਹ ਤੁਸੀਂ ਪਿਆਉਣਾ, ਇੱਕ ਗਲਾਸ ਪਾਣੀ ਦੇ ਵਿੱਚ 1 ਗ੍ਰਾਮ। ਤੇ 7 ਦਿਨਾਂ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਜਿਹੜੀ ਪਥਰੀ ਆ ਉਹ ਕਿਵੇਂ ਘੁਲ ਜਾਂਦੀ ਹੈ, ਸਾਰੀ ਮੈਲਟ ਹੋ ਕੇ ਬਾਹਰ ਨਿਕਲ ਜਾਊਗੀ, ਘੁਲ ਜੂਗੀ ਮਤਲਬ ਕਿ। ਤੇ ਲੇਡੀਜ਼ ਵਾਸਤੇ ਜਿਹੜੀ ਇਹ ਸਫੇਦ ਮੂਸਲੀ ਹੈਗੀ ਆ, ਬਹੁਤ ਬਹੁਤ ਜ਼ਿਆਦਾ ਫਾਇਦੇਮੰਦ ਹੈ, ਬਹੁਤ ਬਹੁਤ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਔਰਤਾਂ ਦੀਆਂ ਜਿਹੜੀਆਂ ਬਹੁਤ ਪ੍ਰਮੁੱਖ ਸਮੱਸਿਆਵਾਂ ਹੈਗੀਆਂ ਤਾਂ ਉਹ ਸਫੇਦ ਮੂਸਲੀ ਦਾ ਸੇਵਨ ਕਰਨ ਦੇ ਨਾਲ ਦੂਰ ਹੋ ਜਾਂਦੀਆਂ। ਜਿਵੇਂ ਕਿ ਨੰਬਰ 1, ਪਿਸ਼ਾਬ ਦੇ ਵਿੱਚ ਜਲਨ ਹੋਣਾ, ਲੱਗ ਕੇ ਪਿਸ਼ਾਬ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਪਿਸ਼ਾਬ ਜਦੋਂ ਅਸੀਂ ਆਉਂਦਾ ਤਾਂ ਜਲਨ ਹੁੰਦੀ ਹੈਗੀ ਆ, ਤਾਂ ਚਿੱਟੀ ਮੂਸਲੀ ਦੀ ਜਿਹੜੀ ਜੜ੍ਹ ਹੈਗੀ ਆ ਉਹਨੂੰ ਪੀ ਕੇ, ਉਹਨੂੰ ਮਤਲਬ ਕਿ ਪੀਸ ਕੇ, ਪੀਹ ਕੇ ਕਿਹਾ ਮੈਂ ਤੁਹਾਨੂੰ, ਪੀਹਣਾ ਵੀ ਕਹਿੰਦੇ ਨਾ ਪੰਜਾਬੀ ਦੇ ਵਿੱਚ, ਪੀਹ ਕੇ, ਹਿੰਦੀ 'ਚ ਕਹਿੰਦੇ ਪੀਸ ਕੇ, ਤਾਂ ਉਹਨੂੰ ਤੁਸੀਂ ਦੁੱਧ ਲੈਣਾ ਇੱਕ ਗਲਾਸ, ਤਾਂ ਉਹਦੇ ਵਿੱਚ ਚਾਰ ਇਲਾਇਚੀਆਂ ਪਾਉਣੀਆਂ ਤੇ ਦੁੱਧ ਬੋਇਲ ਕਰ ਲੈਣਾ ਹੈਗਾ। ਬੋਇਲ ਕਰਕੇ ਦਿਨ ਦੇ ਵਿੱਚ ਦੋ ਵਾਰੀ ਤੁਸੀਂ ਇਹ ਜਿਹੜੀ ਸਫੇਦ ਮੂਸਲੀ ਦੇ ਜੜ੍ਹ ਦਾ ਪਾਊਡਰ ਹੈਗਾ, 1 ਗ੍ਰਾਮ ਸਵੇਰੇ ਤੇ 1 ਗ੍ਰਾਮ ਸ਼ਾਮ ਨੂੰ, ਇੱਕ ਗਲਾਸ ਦੁੱਧ ਦਾ ਤੇ ਚਾਰ ਇਲਾਇਚੀਆਂ ਪਾ ਕੇ ਉਹਨੂੰ ਬੋਇਲ ਕਰਕੇ, ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਜੇ ਤੁਹਾਨੂੰ ਡਾਇਬੀਟੀਜ਼ ਹੈਗੀ ਤਾਂ ਮਿੱਠਾ ਨਾ ਪਾਓ, ਜੇ ਨਹੀਂ ਆ ਤਾਂ ਮਾੜਾ ਮੋਟਾ ਪਾ ਸਕਦੇ ਹੋ। ਤਾਂ ਉਹਦੀ ਥਾਂ ਤੇ ਤੁਸੀਂ ਮਿਸ਼ਰੀ ਵੀ ਇਹਦੇ 'ਚ ਐਡ ਕਰ ਸਕਦੇ ਹੋ। ਤਾਂ ਉਹਦੇ ਨਾਲ ਤੁਸੀਂ ਲਓਗੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ ਔਰ ਤੁਸੀਂ ਦੇਖੋਗੇ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ, 3 ਦਿਨਾਂ ਤੋਂ ਬਾਅਦ ਤੁਹਾਨੂੰ ਐਂ ਲੱਗੂਗਾ ਕਿ ਮੈਨੂੰ ਕੋਈ ਬਿਮਾਰੀ ਹੈ ਹੀ ਨਹੀਂ ਹੈਗੀ। ਤੇ ਮੇਲ ਦੀਆਂ ਤਾਂ ਸਾਰੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਜ਼ਿਆਦਾ, ਅੱਜ ਕੱਲ੍ਹ ਜਿਵੇਂ ਆਪਾਂ ਨੂੰ ਸੁਣਨ 'ਚ ਆਉਂਦਾ ਕਿ ਮੇਲ ਦੇ ਵਿੱਚ ਕਾਫੀ ਪ੍ਰੋਬਲਮਸ ਆ ਰਹੀਆਂ ਨਪੁੰਸਕਤਾ ਤੱਕ, ਤਾਂ ਉਹਨਾਂ ਵਾਸਤੇ ਸਫੇਦ ਮੂਸਲੀ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀ ਹੈ। ਉਸ ਤੋਂ ਇਲਾਵਾ ਜਿਵੇਂ ਸਫੇਦ ਮੂਸਲੀ ਦੇ ਵਿੱਚ ਕੀ ਹੁੰਦਾ ਕਿ ਕਿਉਂਕਿ ਜਿਹੜੀਆਂ ਕੁਦਰਤੀ ਚੀਜ਼ਾਂ ਹੈਗੀਆਂ ਉਹਨਾਂ ਵਾਸਤੇ ਤਾਂ ਇਹ ਲਾਭਦਾਇਕ ਹੈ ਹੀ ਹੈ। ਤੁਹਾਨੂੰ ਕੋਈ ਸਵੇਰੇ ਉੱਠ ਕੇ ਥਕਾਨ ਹੁੰਦੀ ਆ, ਆਲਸ ਹੁੰਦੀ ਆ, ਅੱਖਾਂ ਦੇ ਨੂੰ ਘੇਰੇ ਕਾਲੇ ਹੋਈ ਜਾਂਦੇ ਆ, ਸਕਿਨ ਆ ਜਿਹੜੀ ਉਹ ਆਪਣੀ ਇਲਾਸਟਿਕੀ ਉਹਦੀ ਖਤਮ ਹੋਈ ਜਾਂਦੀ ਆ, ਲਚਕ ਖਤਮ ਹੋਈ ਜਾਂਦੀ ਆ, ਤਾਂ ਸਫੇਦ ਮੂਸਲੀ ਜਿਹੜੀ ਤੁਸੀਂ ਕਿਵੇਂ ਲੈਣੀ ਹੈਗੀ ਆ, 1 ਗ੍ਰਾਮ ਸਵੇਰੇ ਤੁਸੀਂ ਇਹਨੂੰ ਤਲੀ ਤੇ ਰੱਖਣਾ, ਠੰਡੇ ਦੁੱਧ ਨਾਲ ਜਾਂ ਠੰਡੇ ਪਾਣੀ ਨਾਲ ਲੈ ਸਕਦੇ ਆ। ਤਾਂ ਬਹੁਤ ਜ਼ਿਆਦਾ ਇਹਦੇ ਬੈਨੀਫਿਟ ਹੈਗੇ ਆ। ਇਹਨੂੰ ਲੈਣ ਦਾ ਸਾਨੂੰ ਤਰੀਕਾ ਆਉਣਾ ਚਾਹੀਦਾ। ਤੁਸੀਂ ਥੋੜ੍ਹੇ ਦਿਨ ਹੋਏ ਮੇਰੀ ਵੀਡੀਓ ਵੀ ਦੇਖੀ ਹੈਗੀ ਆ, ਓਟਸ ਦੀ ਪੰਜੀਰੀ, ਉਹਦੇ ਵਿੱਚ ਮੈਂ ਸਫੇਦ ਮੂਸਲੀ ਐਡ ਕੀਤੀ ਹੈਗੀ ਆ, ਤਾਂ ਕਿ ਇਹਦਾ ਇੱਕ ਜਿਹੜਾ ਮੇਨ ਕੰਮ ਹੈਗਾ ਕਿ ਲੇਡੀਜ਼ ਦੇ ਵਿੱਚ ਜਾਂ ਜਾਇੰਟਸ ਦੇ ਵਿੱਚ ਡਿਸਕ ਪ੍ਰੋਬਲਮ ਹੋ ਜਾਂਦੀ ਆ, ਤਾਂ ਦੇਸੀ ਇਲਾਜ ਡਿਸਕ ਦੇ ਬਹੁਤ ਹੋਰ ਵੀ ਹੈਗੇ ਆ, ਪਰ ਅਗਰ ਤੁਸੀਂ ਸਫੇਦ ਮੂਸਲੀ 2 ਗ੍ਰਾਮ ਸਵੇਰੇ ਤੇ 2 ਗ੍ਰਾਮ ਸ਼ਾਮ ਨੂੰ ਉਹਦਾ ਪਾਊਡਰ ਬਣਾ ਕੇ ਜੜ੍ਹ ਦਾ ਗਰਮ ਦੁੱਧ ਦੇ ਨਾਲ ਸਵੇਰ ਸ਼ਾਮ ਲੈਂਦੇ ਆ, ਔਰ ਦੁੱਧ ਦੇ ਵਿੱਚ ਕਾਲੀ ਮਿਰਚ ਪਾਉਣੀ ਆ ਤਾਂ ਕਿ ਤੁਹਾਨੂੰ ਦੁੱਧ ਵਾਈ ਨਾ ਕਰੇ। ਕਾਲੀ ਮਿਰਚ ਪਾ ਕੇ ਤੁਸੀਂ ਮਾਰਨਿੰਗ ਈਵਨਿੰਗ ਲੈਂਦੇ ਹੋ ਤਾਂ ਤੁਸੀਂ ਦੇਖੋਗੇ ਕਿ 7-8 ਦਿਨਾਂ ਦੇ ਵਿੱਚ ਜਿਹੜੀ ਡਿਸਕ ਪ੍ਰੋਬਲਮ ਹੈਗੀ ਆ ਸਹੀ ਹੋ ਜੂਗੀ ਤੇ ਬਲੱਡ ਸਰਕੂਲੇਸ਼ਨ ਆ ਜਿਹੜਾ ਉਹ ਤੇਜ਼ ਹੋ ਜੂਗਾ। ਜਦੋਂ ਬਲੱਡ ਸਰਕੂਲੇਸ਼ਨ ਤੇਜ਼ ਹੋ ਗਿਆ, ਖੂਨ ਦਾ ਸੰਚਾਰ ਸਾਡੀਆਂ ਨਾੜੀਆਂ ਦੇ ਵਿੱਚ ਵੱਧ ਗਿਆ, ਤਾਂ ਆਪਣੇ ਆਪ ਜਿਹੜੀ ਡਿਸਕ ਉਹ ਸ਼ੁਰੂ ਹੋ ਜਾਊਗੀ ਚੱਲਣੀ। ਮਤਲਬ ਕਿ ਜਿਵੇਂ ਭਾਰ ਨਹੀਂ ਆਉਂਦਾ ਹੈ ਨਾ, ਆਪਾਂ ਬੈਠਦੇ ਇਸ ਤਰ੍ਹਾਂ ਕਰਕੇ, ਡਾਕਟਰ ਆਪਾਂ ਨੂੰ ਕਹਿੰਦੇ ਕਿ ਇਸ ਤਰ੍ਹਾਂ ਬੈਠੋ ਤਾਂ ਕਿ ਉਹਦੇ ਉੱਤੇ ਭਾਰ ਨਾ ਆਵੇ। ਵੈਸੇ ਵੀ ਆਪਾਂ ਨੂੰ ਜੇ ਕੋਈ ਡਿਸਕ ਦੀ ਪ੍ਰੋਬਲਮ ਨਹੀਂ ਤਾਂ ਆਪਾਂ ਨੂੰ ਫਿਰ ਵੀ ਇਸ ਤਰ੍ਹਾਂ ਹੀ ਬਹਿਣਾ ਚਾਹੀਦਾ, ਐ ਨਹੀਂ ਬਹਿਣਾ ਚਾਹੀਦਾ ਝੁੱਕ ਕੇ। ਤਾਂ ਉਹਦੇ ਵਾਸਤੇ ਬਹੁਤ ਅੱਛੀ ਹੈਗੀ ਆ। ਤੇ ਜੇ ਤੁਸੀਂ ਜਿਵੇਂ ਕਿਸੇ ਨੂੰ ਗੈਂਠੀਆ ਹੋ ਗਿਆ ਹੈ ਨਾ, ਆਮ ਤੌਰ ਤੇ ਗੈਂਠੀਏ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੇ ਸਾਰੇ ਹੱਥ ਮੁੜ ਗਏ, ਪੈਰ ਮੁੜ ਗਏ, ਗੋਡੇ ਦੁਖ ਗਏ, ਇਹ ਨਹੀਂ ਹੁੰਦਾ। ਜਿਵੇਂ ਕਿਸੇ ਇੱਕ ਅੰਗ ਨੂੰ ਵੀ ਗੈਂਠੀਆ ਹੋ ਗਿਆ, ਜਿਵੇਂ ਉਂਗਲ ਨੂੰ ਹੋ ਗਿਆ, ਅੰਗੂਠੇ ਨੂੰ ਹੋ ਗਿਆ ਜਾਂ ਪੈਰਾਂ ਦੀਆਂ ਉਂਗਲਾਂ ਨੂੰ ਹੋ ਗਿਆ ਗੈਂਠੀਆ, ਤਾਂ ਉਹਦੇ ਵਾਸਤੇ ਗੈਂਠੀਏ ਦੇ ਵਿੱਚ ਵੀ ਤੁਸੀਂ ਇਹਨੂੰ ਸਫੇਦ ਮੁਸਲੀ ਦੀ ਜੜ੍ਹ ਹੈਗੀ ਹੈ ਜਿਹੜੀ, ਉਹਨੂੰ ਪੀਸ ਕੇ ਇਲਾਇਚੀ ਵਾਲੇ ਦੁੱਧ ਨਾਲ ਉਹਨੂੰ ਲੈ ਸਕਦੇ ਆ। ਤਾਂ ਹੋਰ ਵੀ ਜਿਹੜੀ ਕੋਈ ਸਿਰ ਤੋਂ ਲੈ ਕੇ ਥੱਲੇ ਤੱਕ ਆਪਣੀ ਸਰੀਰ ਦੇ ਪੈਰਾਂ ਤੱਕ ਕੋਈ ਬਿਮਾਰੀ ਆ, ਤਾਂ ਇਹਨੂੰ ਉਹਨੇ ਆਟੋਮੈਟਿਕਲੀ ਠੀਕ ਕਰ ਦੇਣਾ ਹੈਗਾ ਸਫੇਦ ਮੂਸਲੀ ਨੇ। ਚਾਹੇ ਤੁਸੀਂ ਦੁੱਧ ਨਾਲ ਲੈਂਦੇ ਹੋ, ਚਾਹੇ ਤੁਸੀਂ ਪਾਣੀ ਨਾਲ ਲੈਂਦੇ ਹੋ, ਚਾਹੇ ਤੁਸੀਂ ਓਟਸ ਦੀ ਪੰਜੀਰੀ ਦੇ ਵਿੱਚ ਪਾ ਕੇ ਲੈਂਦੇ ਹੋ, ਤਾਂ ਉਹ ਤਾਂ ਤੁਹਾਡਾ ਨਾਸ਼ਤਾ ਹੋ ਗਿਆ ਨਾ, ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਬੈਨੀਫਿਟ ਆ, ਤੁਸੀਂ ਸੁਣੇ ਹੀ ਹੋਣਗੇ। ਤਾਂ thank you so ਮੱਚ, ਮਿਲਦੇ ਹਾਂ ਕਿਸੇ ਇੱਕ ਹੋਰ ਆਪਾਂ ਨਵੀਂ ਇਨਫੋਰਮੇਸ਼ਨ ਦੇ ਨਾਲ। All the best, God bless you.